ਓ ਭਾਊ, ਕੀ ਗੱਲ ਹੋ ਗਈ ਆ? ਚੱਲ ਬਹਿ, ਬਹਿ, ਮੈਂ ਲਾਉਣਾ ਮਗਰੋਂ ਲੱਤ। ਖਲੋ ਜਾ ਇੱਕ ਮਿੰਟ। ਲੱਤ ਲਾਉਣ ਦਾ ਇੰਨਾ ਤਜਰਬਾ ਨਹੀਂ, ਪਰ ਜਿੰਨੇ ਜੋਗਾ ਹੈਗਾ ਕਰੀ ਜਾਊਂਗਾ ਜੇ। ਚੱਲ, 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 ਚੱਲ। ਚੱਲ ਜਾਣ ਦੇ, ਹੌਲੀ ਹੌਲੀ ਲਾਈ ਜਾਨਾ ਮੈਂ। ਕਿੱਥੇ ਲਾਵਾਂ ਲੱਤ? ਚੱਲ। ਚੱਲ, ਚੱਲ, ਕਰ ਕੰਟਰੋਲ। ਚੱਲ ਕੋਈ ਨਹੀਂ। ਚੱਲ, ਇੱਕ ਵਾਰੀ ਚੜ੍ਹਾਈ ਚੜ੍ਹ ਜੇ ਨਾ। ਤੂੰ ਨਾ ਕੁਛ ਕਰ। ਖਲੋਇਆ, ਖਲੋਇਆ, ਖਲੋਇਆ।
ਵੀਰ ਜੀ, ਰਹਿਣ ਦੇ।
ਏ ਚੱਲ। ਚੱਲ, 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 ਕਰ ਕੰਟਰੋਲ। ਚੱਲ ਕੋਈ ਨਹੀਂ, ਮੈਂ ਲੈ ਜਾਣੀ ਇਸ ਤਰ੍ਹਾਂ ਹੀ। ਚੱਲ, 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 ਕੋਈ ਨਹੀਂ। ਖਲੋ ਜਾ ਇੱਕ ਮਿੰਟ, ਥੋੜ੍ਹੀ ਜਿਹੀ ਰਹਿ ਗਈ ਬਸ। ਚੱਲ। ਓ ਖਲੋ ਜਾ, ਰੱਸਾ ਹੈਗਾ ਈ ਮੇਰੇ ਤੋਂ। ਰੱਸਾ ਫੜ ਲਈਂ ਤੂੰ। ਲੈ, ਆ ਪਾ ਮਗਰ। ਆ ਮਗਰ ਇਹਨੂੰ ਪਾ ਲਾ। ਇੱਥੇ ਨਹੀਂ, ਨਹੀਂ, ਨਹੀਂ। ਆ ਵੇ, ਇਹਨੂੰ ਪਾ। ਤੇ ਦੂਜਾ ਫੜ ਲਾ। ਇੱਕ ਹੱਥ ਨਾਲ ਚਲਾ ਲੇਗਾ? ਚੱਲ ਜਾਊ। ਇਹ ਫੜਿਆ ਕਿ ਬੰਨ੍ਹਿਆ ਵਾ? ਇਹ ਚੱਲ, ਖਲੋ ਜਾ ਇੱਕ ਮਿੰਟ। ਜਾਣਾ ਕਿੱਧਰ ਨੂੰ ਆ? ਇਹ ਆ ਜਾ। ਬਣ ਗਈ ਗੱਲ? ਬਣ ਗਈ ਗੱਲ? ਚੱਲ ਆ ਜਾ, ਆ ਜਾ, ਆ ਜਾ। ਉਦਾਂ ਨਾ ਮੈਂ ਰੱਸਾ ਵੀ ਰੱਖਿਆ ਵਾ, ਤੇ ਜੇ ਨਾ ਕਿਸੇ ਕੋਲ ਹੋਵੇ, ਪਰਨਾ ਤੇ ਅੱਜ ਕੱਲ੍ਹ ਹੁੰਦਾ ਹੀ ਆ। ਆ ਚੜ੍ਹਾਈ ਵੀ ਬੜੀ ਆ ਨਾ। ਜਾਣਾ ਕਿੱਧਰ ਨੂੰ ਆ? ਸ਼ਹਿਰ ਨੂੰ ਜਾਣਾ ਵਾ? ਤੇ ਸ਼ਹਿਰ ਫਿਰ ਇੱਥੋਂ ਰੇੜ ਪੈ ਜਾਣਾ ਤੇਰਾ। ਆਹੋ, ਇੱਥੋਂ ਥੱਲੇ ਉਤਰ ਕੇ ਨਾਲ ਹੀ ਪੰਪ ਆ। ਮੈਂ ਜਾਣਾ, ਐ ਨੂੰ ਜਾਣਾ ਤੇ ਦੱਸ। ਤੇ ਜੇ ਆਖੇਂ ਤੇ ਛੱਡ ਆਵਾਂ। ਰੇੜ ਵਾਧੂ ਇੱਥੋਂ, ਇੱਥੋਂ ਰੇੜ ਵਾਧੂ ਆ, ਉੱਥੇ ਤੱਕ ਤੈਨੂੰ ਛੱਡ ਆਉਣਾ। ਆ ਜਾ, ਆ ਜਾ ਤੁਰਿਆ।
ਨਹੀਂ ਨਹੀਂ, ਐਡੀ ਨਹੀਂ ਕੋਈ ਗੱਲ। ਇਹ ਮਾਰ ਹੌਲੀ ਹੌਲੀ ਬ੍ਰੇਕ। ਚੱਲ। ਇਹ ਕੋਈ ਗੱਲ ਨਹੀਂ, ਧੰਨਵਾਦ ਵਾਲੀ ਨਹੀਂ ਕੋਈ ਗੱਲ। ਜੇ ਕਿਤੇ ਤੁਹਾਨੂੰ ਕੋਈ ਮਿਲਿਆ ਇਹੋ ਜਿਹਾ, ਤੁਸੀਂ ਮਦਦ ਕਰਦੇ ਹੋ। ਜੇ ਤੁਹਾਨੂੰ ਕੋਈ ਇਹੋ ਜਿਹਾ ਮਿਲਿਆ।
ਵੀਰ ਜੀ, ਤੇਲ ਰੱਖਦਾ ਬੋਤਲ। ਇੱਕ ਦਿਨ ਇੱਕ ਦਾ ਮੁੱਕ ਗਿਆ, ਮੈਂ ਲਿਆ ਕੇ ਤੇਲ ਦੇ ਦਿੱਤਾ ਉਹਨੂੰ। ਮੈਂ ਕਿਹਾ ਪਾ ਲਾ ਤੂੰ।
ਅੱਛਾ।
ਉਹ ਇੱਥੇ ਦੋਵੇਂ ਜੀ ਧੁੱਪੇ ਮਰੇ ਸੀ।